ਕਰਦਾ ਦੋਆਬਾ ਮੀਡੀਆ ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਹੱਕ ਵਿੱਚ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਿਹਾ ਹੈ। ਸਾਡੇ ਕੋਲ ਵਿੱਚ ਪਹੁੰਚ ਚੁੱਕੇ ਨੇ ਸਰਦਾਰ ਸੱਜਣ ਸਿੰਘ ਚੀਮਾ ਜੀ, ਉਹਨਾਂ ਦੇ ਪੀਏ ਸਾਡੇ ਨਾਲ ਜੁੜ ਚੁੱਕੇ ਆ, ਉਹ ਕਰਦੇ ਉਹਨਾਂ ਨਾਲ ਗੱਲਬਾਤ। ਔਰ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਦੇ ਹੱਕ ਵਿੱਚ ਤੁਸੀਂ ਡੋਰ ਟੂ ਡੋਰ ਜੋ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ, ਇਹੀ ਅ, ਮਤਲਬ ਪਿੰਡ ਦੇ ਜੋ ਆਮ ਜਨਤਾ ਉਹਨਾਂ ਦਾ ਵੀ ਰਿਵਿਊ ਲਿਆ, ਬਹੁਤ ਭਰਮਾ ਹੰਗਾਰਾ ਤੇ ਪਿਆਰ ਮਿਲ ਰਿਹਾ, ਕੀ ਕਹਿਣਾ ਚਾਹੁੰਦੇ ਤੁਸੀਂ?
ਅ, ਦੇਖੋ ਜੀ, ਲੋਕ ਜਾਣ ਚੁੱਕੇ ਆ ਵੀ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਾਡੇ ਹੱਕਾਂ ਵਾਸਤੇ ਜਿਹੜਾ ਆ ਉਹ ਹਮੇਸ਼ਾ ਲੜਦੀ ਆ ਅਤੇ ਜੋ ਸਾਡੇ ਹੱਕ ਬਣਦੇ ਆ, ਕਿਉਂਕਿ ਦੇਖੋ ਆਮ ਵਰਗ ਦਾ ਕੰਮ ਹੁੰਦਾ ਵੀ ਸਰਕਾਰਾਂ ਨੂੰ ਟੈਕਸ ਦੇਣਾ। ਟੈਕਸ ਦੇ ਰੂਪ ਵਿੱਚ ਅਸੀਂ ਹਰ ਸਵੇਰ ਤੋਂ ਉੱਠ ਉੱਠਣ ਤੋਂ ਲੈ ਕੇ ਚਾਹ ਪੱਤੀ ਬਰੱਸ਼ ਕਰਨ ਤੋਂ ਲੈ ਕੇ ਸ਼ਾਮ ਤੱਕ, ਰਾਤ ਸੌਣ ਤੋਂ ਲੈ ਕੇ, ਰਾਤ ਵੀ ਸੌਂਦੇ ਸੌਂਦੇ ਵੀ ਸਾਡੇ ਜਿਹੜਾ ਪੱਖਾ ਚੱਲਦਾ ਆ ਜਾਂ ਏਸੀ ਚੱਲਦਾ, ਉਹ ਵੀ ਟੈਕਸ ਦੇ ਰੂਪ 'ਚ ਕਿਤੇ ਨਾ ਕਿਤੇ ਸਰਕਾਰ ਦੇ ਕੋਲ ਜਾਂਦਾ ਆ ਅਤੇ ਉਹਦੇ ਉਹਦੇ ਬਦਲੇ ਵਿੱਚ ਸਰਕਾਰ ਦਾ ਫਰਜ਼ ਬਣਦਾ ਵੀ ਸਾਨੂੰ ਕੀ ਵਾਪਸ ਕਰਦੇ ਆ। ਅਤੇ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ ਉਹ ਲੋਕਾਂ ਨੂੰ ਟੈਕਸ ਦਾ ਜਿਹੜਾ ਪੈਸਾ ਆ ਉਹ ਮੁਫਤ ਬਿਜਲੀ ਛੇ ਸੌ ਯੂਨਿਟ ਹਰ ਵਰਗ ਨੂੰ ਅਤੇ ਸਕੂਲਾਂ ਦੀ ਪੜ੍ਹਾਈ ਜਿਹੜੀ ਆ ਉਹ ਫਰੀ ਅਤੇ ਵਧੀਆ ਪੜ੍ਹਾਈ ਜਿਹੜੀ ਐਜੂਕੇਸ਼ਨ ਜਿਹੜੀ ਹੁਣ ਹੋ ਰਹੀ ਆ, ਵਧੀਆ ਚੱਲ ਰਿਹਾ। ਅਤੇ ਉਹਦੇ ਨਾਲ ਨਾਲ ਜਿਹੜਾ ਹੋਸਪਿਟਲਾਂ ਦਾ ਮੈਡੀਕਲ ਸਹੂਲਤਾਂ ਵੀ ਜਿਹੜੀਆਂ ਬਹੁਤ ਵਧੀਆ ਹੁਣ ਮਿਲ ਰਹੀਆਂ ਲੋਕਾਂ ਨੂੰ ਅਤੇ ਲੋਕ ਖੁਸ਼ ਆ। ਅਤੇ ਜਿਹੜੇ ਕਿਤੇ ਕੋਈ ਕਮੀਆਂ ਹੈਗੀਆਂ ਆ ਉਹ ਵੀ ਦਿਨੋਂ ਦਿਨ ਜਿਹੜੇ ਕਹਿ ਲਓ ਵੀ ਸੁਧਾਰ ਆ ਰਿਹਾ। ਅਤੇ ਬਾਕੀ ਅਸੀਂ ਜਨਤਾ ਦੀ ਸਪੋਰਟ ਮੰਗਦੇ ਹਾਂ ਵੀ ਲੋਕ ਸਾਡਾ ਸਾਥ ਦੇਣ। ਜੇ ਕਿਤੇ ਕੋਈ ਕਰਪਸ਼ਨ ਕਰਦਾ ਆ, ਕੋਈ ਕਿਤੇ ਹੋਸਪਿਟਲਾਂ 'ਚ, ਕੋਈ ਸਕੂਲਾਂ 'ਚ ਅਣਗਹਿਲੀ ਕਰਦਾ ਕੋਈ ਵੀ, ਤਾਂ ਉਹ ਸਰਕਾਰ ਦੇ ਧਿਆਨ 'ਚ ਲਿਆਓ, ਸਾਡੇ ਧਿਆਨ 'ਚ ਲਿਆਓ। ਅਸੀਂ ਹਮੇਸ਼ਾ ਨਾਲ ਖੜ੍ਹੇ ਹਾਂ ਅਤੇ ਨਾਲ ਜਾ ਕੇ ਉਹ ਮਸਲੇ ਹੱਲ ਕਰਵਾ।
ਬਿੱਲ ਆ ਰਿਹਾ ਤੁਹਾਡਾ?
ਨਹੀਂ ਆਏ, ਨਹੀਂ।
ਠੀਕ ਹੈ ਜੀ। ਆਟਾ ਦਾਲ ਵਗੈਰਾ ਮਿਲ ਰਿਹਾ? ਆਟਾ ਸਕੀਮ ਜੋ ਮਿਲਦੀ?
ਹਾਂਜੀ, ਹਾਂਜੀ, ਮਿਲਦਾ।
ਠੀਕ ਹੈ ਜੀ। ਹੋਰ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਵੀ ਅ, ਕਹਿੰਦੇ ਆ ਵੀ ਸਾਡੇ ਵੀ ਮੇਰੀ ਬੇਟੀ ਦਾ ਦਿਮਾਗ ਕੁਛ ਇੱਦਾਂ ਦਾ ਵਾ, ਅੰਮ੍ਰਿਤਸਰੋਂ ਮੈਂ ਦਵਾ ਲਿਆਉਂਦੀ ਹਾਂ, ਮੈਨੂੰ ਉਹ ਦਵਾ ਨਾ ਫਰੀ ਮਿਲੇ।
ਕੀ ਗੱਲ ਆ ਤੁਹਾਡੀ ਬੇ- ਬੇਟੀ ਨੂੰ?
ਦਿਮਾਗੀ ਹਾਲਤ ਵਾ, ਦਿਮਾਗੀ ਹਾਲਤ ਵਾ, ਅੰਮ੍ਰਿਤਸਰੋਂ ਦਵਾ ਮਿਲਦੀ ਉਹਦੀ, ਚਾਰ ਪੰਜ ਹਜ਼ਾਰ ਦੀ ਦਵਾਈ ਆਉਂਦੀ ਉਹਦੀ।
ਠੀਕ ਹੈ। ਹਾਂਜੀ ਸਰ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੰਦੀਪ ਕੌਰ ਵਾ।
ਜੋ ਤੁਹਾਡੇ ਪਿੰਡ ਦੇ ਵਿੱਚ ਅ, ਸ- ਸਰਦਾਰ ਸੱਜਣ ਸਿੰਘ ਚੀਮਾ ਜੀ ਆਏ, ਕਿੰਨਾ ਕੁ ਭਰਮਾ ਹੰਗਾਰਾ ਮਿਲਿਆ, ਕਿੰਨਾ ਕੁ ਨਾਲ ਆ ਤੁਸੀਂ?
ਹਾਂਜੀ ਜੀ, ਪਿੰਡ 'ਚੋਂ ਭਰਮਾ ਹੁੰਗਾਰਾ ਮਿਲਿਆ, ਅਸੀਂ ਸਾਰਾ ਨਗਰ ਹੀ ਉਹਨਾਂ ਦੇ ਨਾਲ ਵਾ। ਅਸੀਂ ਆਪਣੇ ਪਿੰਡ 'ਚ ਬਦਲਾਵ ਚਾਹੁੰਦੇ ਹਾਂ ਤੇ ਅਸੀਂ ਆਮ ਆਮ ਆਦਮੀ ਝਾੜੂ ਨੂੰ ਹੀ ਵੋਟਾਂ ਪਾਵਾਂਗੇ।
ਧੰਨਵਾਦ ਜੀ। ਆਂਟੀ ਜੀ, ਕਿਹਨੂੰ ਵੋਟ ਪਾ ਰਹੇ ਆ ਇਸ ਵਾਰ?
ਝਾੜੂ ਨੂੰ ਪਾਵਾਂਗੇ ਜੀ, ਜੇ ਸਾਡੇ ਮਸਲੇ ਹੱਲ ਕਰੀ ਜਾਵੇ।
ਸਰਦਾਰ ਸੱਜਣ ਸਿੰਘ ਚੀਮਾ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ ਪਿੰਡ ਸਾਬੂਵਾਲ ਦੇ ਵਿੱਚ, ਆਓ ਕਰਦੇ ਹਾਂ ਗੱਲਬਾਤ। ਅ, ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਜੋ ਤੁਸੀਂ ਸਾਬੂਵਾਲ ਪਿੰਡ ਦੇ ਵਿੱਚ ਆਏ, ਤੁਹਾਨੂੰ ਬਹੁਤ ਭਰਮਾ ਹੰਗਾਰਾ ਮਿਲ ਰਿਹਾ। ਅਸੀਂ ਆਫ ਕੈਮਰੇ ਵੀ, ਕੈਮਰੇ ਦੇ ਵਿੱਚ ਵੀ ਜਿੱਦਾਂ ਪਿੰਡ ਦੇ ਬੰਦਿਆਂ ਨਾਲ ਗੱਲਬਾਤ ਕੀਤੀ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਤੁਹਾਨੂੰ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਇਹ ਜਿਹੜਾ ਪਿਆਰ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਦੇ ਕੰਮਾਂ ਨੂੰ ਮਿਲ ਰਿਹਾ। ਅੱਜ ਆ ਸਾਰੀ ਜਿੰਨੀ ਸੰਗਤ ਹੈ, ਮੈਂ ਹੱਥ ਖੜੇ ਕਰਕੇ ਪੁੱਛਿਆ, ਕਹਿੰਦੇ ਇੱਕ ਵੀ ਬੰਦੇ ਦਾ ਬਿੱਲ ਨਹੀਂ ਆ ਰਿਹਾ, ਬਿਜਲੀ ਪੂਰੀ ਆ ਰਹੀ ਹੈ, ਸਕੂਲ ਬਿਹਤਰ ਹੋ ਰਹੇ ਨੇ। ਕਿਸੇ ਵੀ ਸੰਗਤ ਚੋਂ ਸਾਰਿਆਂ ਨੂੰ ਪੁੱਛਿਆ, ਕਿਸੇ ਦਾ ਦਵਾਈ ਦਾ ਪੈਸਾ ਨਹੀਂ ਲੱਗ ਰਿਹਾ। ਹੋਰ ਸਹੂਲਤਾਂ ਮਿਲ ਰਹੀਆਂ। ਜਿਹੜੀ ਆਟਾ ਦਾਲ ਸਕੀਮ ਹੈ, ਉਹਦੇ ਵਿੱਚ ਕਣਕ ਸਾਫ਼ ਸੁਥਰੀ ਤੇ ਟਾਈਮ ਸਿਰ ਮਿਲਣ ਲੱਗ ਗਈ ਹੈ। ਹੋਰ ਜਿਹੜੀਆਂ ਸਹੂਲਤਾਂ ਮੈਂ ਗਿਣਨ ਲੱਗੂੰਗਾ ਤੇ ਵੀਹ ਪੱਚੀ ਮਿੰਟ ਲੱਗ ਜਾਣਗੇ। ਸੋ ਇਹਨਾਂ ਸਹੂਲਤਾਂ ਦੇ ਕਰਕੇ ਅੱਜ ਜਿਹੜੀ ਸਾਡੀ ਸੰਗਤ ਹੈ, ਆਮ ਆਦਮੀ ਦੀ ਸਪੋਰਟ ਤੇ ਉਤਰ ਆਈ ਹੈ। ਸੋ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ, ਸਾਡੀ ਸਰਕਾਰ ਦੇ ਕੰਮਾਂ ਨੂੰ ਜਿਹੜੇ ਇਹ ਅੱਜ ਸਮਰਥਨ ਮਿਲ ਰਿਹਾ।
ਧੰਨਵਾਦ ਜੀ। ਅ, ਸਰ, ਜੋ ਸੱਜਣ ਸਿੰਘ ਚੀਮਾ ਜੀ ਤੁਹਾਡੇ ਪਿੰਡ ਆਏ, ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਤੁਹਾਡੇ ਵੱਲੋਂ?
ਇਹ ਆਪਣੇ ਵੱਲੋਂ ਬਹੁਤ ਵਧੀਆ ਪਿੰਡ ਵੱਲੋਂ, ਨਗਰ ਵੱਲੋਂ ਸਹਿਯੋਗ ਮਿਲ ਰਿਹਾ। ਸਾਰਾ ਪਿੰਡ ਬਹੁਤ ਜਾਣੀ ਕਿ ਆਸਵੰਦ ਆ, ਕਿਉਂਕਿ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਪਿਛਲੇ ਦੋ ਸਾਲਾਂ ਦੇ ਵਿੱਚ ਜਿੰਨੇ ਕੰਮ ਕੀਤੇ ਆ, ਉਸ ਤੋਂ ਪ੍ਰਭਾਵਿਤ ਹੋ ਕੇ ਨਗਰ ਦਾ ਪੂਰਾ ਸਹਿਯੋਗ ਆ। ਔਰ ਅਸੀਂ ਸਰਦਾਰ ਸੱਜਣ ਸਿੰਘ ਚੀਮਾ ਜੀ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਲਾਲਜੀਤ ਭੁੱਲਰ ਜੀ ਨੂੰ ਅਸੀਂ ਵੱਧ ਤੋਂ ਵੱਧ ਲੀਡ ਨਾਲ ਜਿਤਾ ਕੇ ਇੱਥੋਂ ਕਾਮਯਾਬ ਕਰਕੇ ਘੱਲਾਂਗੇ ਜੀ।
ਧੰਨਵਾਦ ਜੀ। ਅ, ਸਰ, ਜਿੱਦਾਂ ਅ, ਲੋਕੀ ਬਦਲਾਵ ਚਾਹੁੰਦੇ ਸੀ, ਜਨਤਾ ਬਦਲਾਵ ਚਾਹੁੰਦੀ ਸੀ, ਅ, ਭਗਵੰਤ ਮਾਨ ਸਰਕਾਰ ਦੀ ਆਉਣ ਦੇ ਨਾਲ ਕਿੰਨਾ ਕੁ ਤੁਹਾਨੂੰ ਬਦਲਾਵ ਮਿਲਿਆ?
ਬਹੁਤ ਬਦਲਾਅ ਹੋਇਆ, ਬਹੁਤ ਬਦਲਾਅ ਹੋਇਆ ਵਾ। ਇਹਨਾਂ ਨੇ ਤਾਂ ਬਹੁਤ ਸੋਹਣੇ ਕੰਮ ਕਰ ਰਹੇ ਨੇ, ਨੌਕਰੀਆਂ ਮਿਲ ਰਹੀਆਂ ਵਾ, ਬਿਜਲੀ ਦੇ ਬਿੱਲ ਮਾਫ ਹੋ ਗਏ ਆ, ਇੱਕ ਬਹੁਤ ਸਹੂਲਤਾਂ ਮਿਲੀਆਂ ਵਾ।
ਸੱਜਣ ਸਿੰਘ ਚੀਮਾ ਜੀ ਜੋ ਡੋਰ ਟੂ ਡੋਰ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ, ਉਹ ਪਿੰਡ ਵਾਸੀਆਂ ਤੋਂ ਪੁੱਛਦੇ ਆ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਸ਼ਿਵ ਕੁਮਾਰ।
ਅ, ਜੋ ਅ, ਆਮ ਆਦਮੀ ਪਾਰਟੀ ਸੱਜਣ ਸਿੰਘ ਚੀਮਾ ਜੀ ਤੁਹਾਡੇ ਪਿੰਡ ਆਏ ਆ, ਕਿੰਨਾ ਕੁ ਭਰਵਾਂ ਹੁੰਗਾਰਾ ਉਹਨਾਂ ਨੂੰ ਮਿਲ ਰਿਹਾ ਤੇ ਕਿੰਨਾ ਕੁ ਸਹਿਯੋਗ ਕਰ ਰਹੇ ਤੁਸੀਂ?
ਸਾਡੇ ਵੱਲੋਂ ਤੇ ਜੀ ਬਿਲਕੁਲ ਪੂਰਾ ਪੂਰਾ ਭਰਵਾਂ ਹੁੰਗਾਰਾ ਇਹਨਾਂ ਨੂੰ ਮਿਲ ਰਿਹਾ ਹੈ।
ਠੀਕ ਹੈ ਜੀ।
ਤੇ ਬਾਕੀ ਜਿਹੜੇ ਮੁੱਦੇ ਹੀ ਥੋੜ੍ਹੇ ਜਿਹੇ ਅਸੀਂ ਦੱਸੇ ਆ, ਉਹ ਬਿਲਕੁਲ ਕਹਿੰਦੇ ਹੋਣਗੇ ਤੁਹਾਡੇ।
ਜਿਸ ਤਰ੍ਹਾਂ ਬਦਲਾਵ ਚਾਹੁੰਦੇ ਸੀ ਅ, ਸਾਰੇ ਆਮ ਜਨਤਾ ਬਦਲਾਵ ਚਾਹੁੰਦੀ ਸੀ, ਆਮ ਆਦਮੀ ਪਾਰਟੀ ਆਉਣ ਨਾਲ ਕਿੰਨਾ ਕੁ ਬਦਲਾਵ ਆਇਆ?
ਬਹੁਤ ਜ਼ਿਆਦਾ।
ਖੁਸ਼ ਆ ਤੁਸੀਂ ਇਸ ਪਾਰਟੀ ਤੋਂ?
ਬਿਲਕੁਲ ਖੁਸ਼।
ਸਾਡੇ ਨਾਲ ਕੀ ਵਾਅਦਾ ਕਰਕੇ ਗਏ ਹੋ?
ਆਪਣੇ ਨਾਲ ਵਾਅਦਾ ਇਹ ਕਰਕੇ ਗਏ ਆ ਜੀ, ਜਿਹੜਾ ਇੱਕ ਤੇ ਪਾਣੀ ਦੇ ਜਿਹੜੇ ਆ ਪੈਪ ਵਗੈਰਾ ਖਰਾਬ ਹੋਏ ਆ, ਪਾਣੀ ਗੰਧਲਾ ਆ ਰਿਹਾ ਹੈ, ਉਹ ਬਿਲਕੁਲ ਸਾਫ਼ ਪਾਣੀ ਆਏਗਾ, ਵਧੀਆ ਪੈਪ ਪਵਾਏ ਜਾਣਗੇ। ਪੰਜ ਪੰਜ ਮਰਲਿਆਂ ਦੇ ਪਲਾਟ ਜਿਹੜੇ, ਉਹਨਾਂ ਦਾ ਵੀ ਉਹ ਕਹਿੰਦੇ ਵੀ ਅਸੀਂ ਹੱਲ ਕੱਢਾਂਗੇ। ਦੂਜਾ ਸਾਡਾ ਇਹ ਜੰਜ ਕੇ ਇਹ ਆਪਣੇ ਹੈਗਾ ਜਿਹੜਾ ਇਹ ਕਲੱਬ ਹੈ, ਇਹਨੂੰ ਵਧੀਆ ਬਣਾ ਦਿੱਤਾ ਜਾਵੇਗਾ, ਥੋੜ੍ਹੇ ਦਿਨਾਂ ਦੇ ਵਿੱਚ ਹੀ ਤਿਆਰ ਹੋ ਜਾਊਗਾ ਇਹ।
ਧੰਨਵਾਦ।
Thank.
ਦੇਖੋ ਜੀ, ਪਬਲਿਕ ਨੂੰ ਅੱਜ ਦੀ ਡੇਟ 'ਚ ਪਬਲਿਕ ਕੰਮ ਚਾਹੁੰਦੀ ਆ। ਜਿਹੜਾ ਬੰਦਾ ਕੰਮ ਕਰੂਗਾ, ਜਿੱਦਾਂ ਹੁਣ ਸੱਜਣ ਸਿੰਘ ਚੀਮਾ ਜੀ ਸਾਨੂੰ ਪੂਰਾ ਸਹਿਯੋਗ ਦਿੰਦੇ ਆ, ਜੇ ਉਹ ਸਾਡੇ ਪੂਰੇ ਕੰਮ ਕਰਨਗੇ, ਸਾਡੇ ਪਿੰਡ ਨੂੰ ਪੂਰਾ ਸਹਿਯੋਗ ਦਿੱ- ਦਿੱਤਾ ਜਾਊਗਾ ਇਹਨਾਂ ਨੂੰ।
ਅ, ਜਿਸ ਤਰ੍ਹਾਂ ਸਰਕਾਰ ਸਰਕਾਰ ਤੋਂ ਆਮ ਲੋਕੀ ਜਨਤਾ ਜਿਹੜੇ ਆ ਉਹ ਬਦਲਾਵ ਚਾਹੁੰਦੇ ਸੀਗੇ, ਤੇ ਕਿੰਨਾ ਕੁ ਬਦਲਾਵ ਆਇਆ ਤੁਹਾਨੂੰ ਮਿਲਿਆ?
ਦੇਖੋ, ਬਦਲਾਅ ਬਹੁਤ ਜ਼ਿਆਦਾ ਆਇਆ। ਜਿਹੜੇ ਲੋਕ ਜਿਹਦੀਆਂ ਜਿਹੜੇ ਪੁਰਾਣੀਆਂ ਸਰਕਾਰਾਂ ਪਹਿਲਾਂ ਪਹਿਲਾਂ ਆਉਣ ਵਾਲੇ ਸਾਲਾਂ ਵਿੱਚ ਕੋਈ ਕੰਮ ਨਹੀਂ ਕਰਦੀਆਂ ਸੀ, ਇਹਨਾਂ ਨੇ ਆਉਂਦਿਆਂ ਨੇ ਪਹਿਲਾਂ ਤਰਤਾਲੀ ਛਿਆਲੀ ਹਜ਼ਾਰ ਨੌਕਰੀ ਦਿੱਤੀ ਆ, ਆਮ ਲੋਕਾਂ ਨੂੰ ਕੰਮ ਮਿਲਿਆ। ਉਹਦੇ ਨਾਲ ਆਮ ਜਨਤਾ ਦਾ ਜਿਹੜਾ ਲੈਵਲ ਸੀ ਉਹ ਉੱਚਾ ਹੋਇਆ। ਉਹਨੂੰ ਦੇਖਦੇ ਹੋਏ ਅਸੀਂ ਇਸ ਪਾ- ਪਾਰਟੀ ਦਾ ਪੂਰਾ ਸਹਿਯੋਗ ਕਰ ਰਹੇ ਹਾਂ।
ਧੰਨਵਾਦ ਜੀ।
ਸਰ, ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਮੁਹੰਮਦ ਰਫੀ, market committee chairman Sultanpur Lodhi, Aam Aadmi party. Doaba press ਵਾਲਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਡੀ ਬਹੁਤ ਹੀ ਵਧੀਆ ਕਵਰੇਜ ਵੀਰ ਕਰ ਰਹੇ ਨੇ। ਬਹੁਤ ਹੀ ਜ਼ਿਆਦਾ ਇਹ ਸਾਨੂੰ ਅ, ਪਾਰਟੀ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਵਾ। ਅੱਜ ਪਿੰਡ ਬੂਲਪੁਰ ਦੇ ਵਿੱਚ ਅ, ਅੱਜ ਸਰਦਾਰ ਸੱਜਣ ਸਿੰਘ ਚੀਮਾ ਜੀ ਭੁੱਲਰ ਸਾਹਿਬ ਦੇ ਹੱਕ ਵਿੱਚ ਡੋਰ ਟੂ ਡੋਰ ਕਰਨ ਆਏ ਆ, ਇੱਥੇ ਮੀਟਿੰਗ ਕਰਨ ਆਏ ਆ ਤੇ ਅਸੀਂ ਵੀ ਨਾਲ ਉਹਨਾਂ ਉਹਨਾਂ ਦੇ ਨਾਲ ਹੀ ਆ। ਸੋ ਪਿੰਡ ਵਾਲੇ ਨੇ ਪੂਰਾ ਭਰੋਸਾ ਦਿੱਤਾ ਵਾ ਕਿ ਅਸੀਂ ਇਸ ਵਾਰ ਵਿਕਾਂਗੇ ਨਹੀਂ, ਨਾ ਦਾਰੂ ਤੇ ਨਾ ਪੈਸੇ ਤੇ। ਇਸ ਵਾਰ ਅਸੀਂ ਆਮ ਆਦਮੀ ਪਾਰਟੀ ਦੇ ਇੱਕ ਇੱਕ ਮੋਹਰ ਲਾ ਕੇ ਪਾਰਟੀ ਨੂੰ ਜਿਤਾਵਾਂਗੇ ਤੇ ਸਰਦਾਰ ਸੱਜਣ ਸਿੰਘ ਚੀਮਾ ਜੀ ਔਰ ਲਾਲਜੀਤ ਭੁੱਲਰ ਸਾਹਿਬ ਨੂੰ ਵੱਡੀ ਲੀਡ ਦੇ ਕੇ ਜਿਤਾਵਾਂਗੇ। ਸੋ ਮਾਨਯੋਗ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ।